ਅੱਜ ਮੈਂ ਤੁਹਾਡੇ ਨਾਲ ਬਰਫ਼ੀ ਬਣਾਉਣ ਦੀ ਬਹੁਤ ਹੀ ਸੌਖੀ ਵੀਡੀਓ ਸ਼ੇਅਰ ਕਰਾਂਗੀ। ਇਹ ਬਰਫ਼ੀ ਤੁਸੀਂ ਘਰ ਵਿੱਚ 10-15 ਮਿੰਟਾਂ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਜੇ ਤੇ ਤੁਸੀਂ ਦੇਖੋ ਬਰਫ਼ੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਇੱਥੇ ਆਪਾਂ ਕੋਈ ਵੀ ਕੱਪ ਜਾਂ ਕੌਲੀ ਲੈ ਲੈਣੀ ਆ, ਉਸੇ ਨਾਲ ਮਿਣ ਕੇ ਆਪਾਂ ਪਹਿਲਾਂ 2 ਕੌਲੀਆਂ ਮਿਲਕ ਪਾਊਡਰ ਦੀਆਂ ਪਾ ਦੇਣੀਆਂ। ਸੇਮ ਇਹੀ ਕੌਲੀ ਲੈ ਕੇ ਆਪਾਂ ਇੱਕ ਕੌਲੀ ਦੇਸੀ ਘਿਓ ਪਿਘਲਿਆ ਹੋਇਆ ਪਾ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਥੋੜਾ ਜਿਹਾ ਘੱਟ ਘਿਓ ਵੀ ਪਾ ਸਕਦੇ ਜੇ ਤੇ ਪੂਰੀ ਇੱਕ ਕੌਲੀ ਜੇਕਰ ਪਾਵਾਂਗੇ ਤੇ ਉਹ ਇੱਕਦਮ ਸਹੀ ਮਾਪ ਹੋਵੇਗਾ। ਥੋੜਾ ਥੋੜਾ ਘਿਓ ਪਾ ਕੇ ਆਪਾਂ ਮਿਲਕ ਪਾਊਡਰ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਵੈਸੇ ਆਪਾਂ ਦੇਸੀ ਘਿਓ ਦੀ ਜਗ੍ਹਾ ਤੇ ਕੋਈ ਹੋਰ ਵੀ ਘਿਓ ਵਰਤ ਸਕਦੇ ਹਾਂ, ਪਰ ਦੇਸੀ ਘਿਓ ਦੇ ਨਾਲ ਇਹ ਬਰਫ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਬਰਫ਼ੀ ਦੇ ਵਿੱਚੋਂ ਖੋਏ ਵਰਗਾ ਸਵਾਦ ਮਿਲਦਾ ਹੈ। ਮਿਲਕ ਪਾਊਡਰ ਵਿੱਚ ਇੰਨਾ ਘਿਓ ਹੋਵੇ ਕਿ ਇੱਕਦਮ ਇਹ ਲੱਡੂ ਵਾਂਗ ਇਕੱਠਾ ਹੁੰਦਾ ਹੋਵੇ। ਹੁਣ ਇੱਥੇ ਜੋ ਘਿਓ ਆਪਣੇ ਕੋਲ ਬਚ ਗਿਆ ਹੈ, ਇਹਨੂੰ ਆਪਾਂ ਲਾਸਟ ਵਿੱਚ ਵਰਤਾਂਗੇ। ਮਿਲਕ ਪਾਊਡਰ ਨੂੰ ਆਪਾਂ ਹੁਣ ਇਸੇ ਤਰ੍ਹਾਂ ਇੱਕ ਸਾਈਡ ਤੇ ਰੱਖ ਦਿੰਨੇ ਆ। ਜੇਕਰ ਤੁਸੀਂ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ ਤੇ ਜੇਕਰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਹੁਣ ਇੱਥੇ ਆਪਾਂ ਬਰਫ਼ੀ ਲਈ ਚਾਸ਼ਨੀ ਤਿਆਰ ਕਰ ਲੈਂਦੇ ਆ। ਸੇਮ ਉਹੀ ਇੱਕ ਕੌਲੀ ਆਪਾਂ ਖੰਡ ਦੀ ਲਈ ਆ। ਜਿੰਨੀ ਖੰਡ ਹੋਵੇਗੀ ਉਹਦਾ ਅੱਧ ਆਪਾਂ ਪਾਣੀ ਪਾਵਾਂਗੇ। ਵੈਸੇ ਜੇਕਰ ਆਪਾਂ 2 ਕੌਲੀਆਂ ਮਿਲਕ ਪਾਊਡਰ ਦੀਆਂ ਲਈਆਂ ਨੇ ਤੇ ਇਹਦੇ ਵਿੱਚ 1.5 ਕੌਲੀ ਜਿੰਨੀ ਆਪਾਂ ਖੰਡ ਪਾ ਸਕਦੇ ਹਾਂ, ਪਰ ਮਿਲਕ ਪਾਊਡਰ ਪਹਿਲਾਂ ਹੀ ਮਿੱਠਾ ਹੁੰਦਾ ਹੈ, ਇਸ ਕਰਕੇ ਤੁਸੀਂ ਇਹਦੇ ਵਿੱਚ ਖੰਡ ਥੋੜੀ ਜਿਹੀ ਘੱਟ ਪਾਇਓ। ਖੰਡ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਇਹਨੂੰ ਇੱਕ ਤਾਰ ਦੀ ਚਾਸ਼ਨੀ ਜਦੋਂ ਤੱਕ ਨਹੀਂ ਬਣਦੀ ਉਦੋਂ ਤੱਕ ਪਕਾਵਾਂਗੇ। ਬਾਕੀ ਤੁਸੀਂ ਚਾਸ਼ਨੀ ਦੇ ਵਿੱਚ ਇਲਾਇਚੀ ਦਾ ਪਾਊਡਰ, ਕੇਸਰ ਕੁਛ ਵੀ ਪਾ ਸਕਦੇ ਜੇ, ਇਹਦੇ ਨਾਲ ਬਰਫੀ ਦੇ ਵਿੱਚੋਂ ਫਲੇਵਰ ਵਧੀਆ ਆਏਗਾ। ਮਿਲਕ ਪਾਊਡਰ ਦੀ ਬਰਫੀ ਬਣਾਉਣ ਲਈ ਸਭ ਤੋਂ ਮੇਨ ਚਾਸ਼ਨੀ ਆ। ਚਾਸ਼ਨੀ ਤੁਹਾਡੀ ਇਸ ਤਰੀਕੇ ਦੀ ਇੱਕਦਮ ਮੋਟੀ ਤਾਰ ਵਾਲੀ ਬਣੀ ਹੋਣੀ ਚਾਹੀਦੀ ਆ। ਜੇਕਰ ਚਾਸ਼ਨੀ ਤੁਹਾਡੀ ਇੱਕ ਬਰੀਕ ਪਤਲੀ ਤਾਰ ਵਾਲੀ ਆ ਤੇ ਬਰਫੀ ਵਧੀਆ ਸੈੱਟ ਨਹੀਂ ਹੋਏਗੀ। ਮੋਟੀ ਤਾਰ ਵਾਲੀ ਕੜਕ ਤੁਸੀਂ ਚਾਸ਼ਨੀ ਬਣਾਉਣੀ ਆ। ਜਦੋਂ ਚਾਸ਼ਨੀ ਬਣ ਜਾਏਗੀ, ਗੈਸ ਦੀ ਫਲੇਮ ਇੱਕਦਮ ਲੋ ਤੇ ਕਰਕੇ ਆਪਾਂ ਜੋ ਮਿਲਕ ਪਾਊਡਰ ਰੱਖਿਆ ਸੀ ਘਿਓ ਪਾ ਕੇ, ਉਹ ਆਪਾਂ ਪਾ ਦੇਣਾ ਹੈ। ਹੁਣ ਜਾਂ ਤਾਂ ਇੱਥੇ ਆਪਾਂ ਗੈਸ ਬੰਦ ਕਰ ਸਕਦੇ ਹਾਂ ਜਾਂ ਬਿਲਕੁਲ ਲੋ ਤੇ ਕਰਕੇ ਫਿਰ ਆਪਾਂ ਮਿਲਕ ਪਾਊਡਰ ਨੂੰ ਚਾਸ਼ਨੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇੱਥੇ ਮਿਲਕ ਪਾਊਡਰ ਦੀਆਂ ਬਿਲਕੁਲ ਵੀ ਗੰਢਾਂ ਨਹੀਂ ਬਣਦੀਆਂ। ਗੈਸ ਲੋ ਕਰਨਾ ਇਸ ਕਰਕੇ ਜ਼ਰੂਰੀ ਆ ਕਿਉਂਕਿ ਮਿਲਕ ਪਾਊਡਰ ਬਹੁਤ ਜਲਦੀ ਸੜਦਾ ਹੈ। ਜੇਕਰ ਆਪਾਂ ਇਹਨੂੰ ਹਿਲਾਉਣਾ ਇੱਕ ਸਕਿੰਟ ਲਈ ਵੀ ਬੰਦ ਕਰਾਂਗੇ ਤੇ ਇਹਨੇ ਸੜਨ ਲੱਗ ਜਾਣਾ ਹੈ।
ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। 1 ਜਾਂ 2 ਮਿੰਟ ਜਿੰਨਾ ਸਮਾਂ ਲੱਗਦਾ ਏ, ਚੰਗੀ ਤਰ੍ਹਾਂ ਚਾਸ਼ਨੀ ਦੇ ਵਿੱਚ ਮਿਲਕ ਪਾਊਡਰ ਮਿਕਸ ਹੋ ਜਾਂਦਾ ਏ ਤੇ ਹੌਲੀ ਹੌਲੀ ਇਹਨੇ ਕੜਾਈ ਦੇ ਨਾਲੋਂ ਚਿਪਕਣੋਂ ਵੀ ਹਟ ਜਾਣਾ ਹੈ। ਜਦੋਂ ਇਸ ਤਰੀਕੇ ਨਾਲ ਇਹ ਕੜਾਈ ਦੇ ਨਾਲੋਂ ਬਿਲਕੁਲ ਚਿਪਕਣੋਂ ਹਟਦਾ ਜਾਵੇਗਾ, ਆਪਾਂ ਗੈਸ ਬੰਦ ਕਰ ਦੇਣਾ ਹੈ ਤੇ ਇੱਥੇ ਜੋ ਘਿਓ ਆਪਾਂ ਬਚਾ ਕੇ ਰੱਖਿਆ ਸੀ, ਲਾਸਟ ਵਿੱਚ ਆਪਾਂ ਉਹ ਘਿਓ ਪਾ ਦਾਂਗੇ। ਸਭ ਤੋਂ ਅਖੀਰ ਤੇ ਘਿਓ ਪਾਉਣ ਦਾ ਕਾਰਨ ਇਹ ਹੈ ਕਿ ਬਰਫੀ ਦੇ ਵਿੱਚ ਬਹੁਤ ਹੀ ਵਧੀਆ ਸ਼ਾਈਨਿੰਗ ਆਉਂਦੀ ਆ ਜਦੋਂ ਆਪਾਂ 1-2 ਚਮਚ ਘਿਓ ਪਾ ਦਿੰਨੇ ਆ। ਬਾਕੀ ਜੇਕਰ ਤੁਸੀਂ ਘਿਓ ਨਹੀਂ ਪਾਉਣਾ, ਤੁਸੀਂ ਉਸ ਘਿਓ ਤੋਂ ਬਗੈਰ ਵੀ ਇਸ ਬਰਫੀ ਨੂੰ ਬਣਾ ਸਕਦੇ ਜੇ। ਹੁਣ ਗੈਸ ਬੰਦ ਕਰਨ ਤੋਂ ਬਾਅਦ ਵੀ ਆਪਾਂ ਇਹਨੂੰ 1-2 ਮਿੰਟ ਤੱਕ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ ਹੈ, ਕਿਉਂਕਿ ਕੜਾਈ ਬਹੁਤ ਗਰਮ ਹੈ, ਇਹਦੇ ਨਾਲ ਵੀ ਮਿਲਕ ਪਾਊਡਰ ਬਹੁਤ ਜਲਦੀ ਸੜਨ ਲੱਗ ਜਾਂਦਾ ਹੈ। ਲਗਾਤਾਰ ਹਿਲਾਉਂਦਿਆਂ ਹੋਇਆਂ ਤੁਸੀਂ ਦੇਖੋ ਕੜਾਈ ਦੇ ਨਾਲੋਂ ਮਿਲਕ ਪਾਊਡਰ ਚਿਪਕਣੋਂ ਹਟਦਾ ਜਾਂਦਾ ਹੈ। ਇਸੇ ਸਟੇਜ ਦੇ ਉੱਤੇ ਆਪਾਂ ਇਸ ਬਰਫੀ ਨੂੰ ਸੈੱਟ ਕਰਨ ਵਾਸਤੇ ਰੱਖ ਦਾਂਗੇ। ਬਰਫੀ ਨੂੰ ਸੈੱਟ ਕਰਨ ਦੇ ਲਈ ਆਪਾਂ ਕਿਸੇ ਥਾਲੀ ਜਾਂ ਟਰੇ ਦੀ ਵਰਤੋਂ ਕਰ ਸਕਦੇ ਹਾਂ। ਮੈਂ ਇੱਥੇ ਥਾਲੀ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਲਾ ਦਿੱਤਾ ਸੀ। ਤੁਸੀਂ ਬਟਰ ਪੇਪਰ ਵੀ ਲਾ ਸਕਦੇ ਜੇ। ਇਸ ਤਰੀਕੇ ਦੇ ਨਾਲ ਕੋਈ ਵੀ ਡਰਾਈ ਫਰੂਟ ਪਾਉਣਾ ਚਾਹੋ ਤੇ ਤੁਸੀਂ ਉਹ ਵੀ ਬਰਫੀ ਦੇ ਉੱਤੇ ਪਾ ਸਕਦੇ ਜੇ। ਜੇਕਰ ਤੁਸੀਂ ਬਟਰ ਪੇਪਰ ਲਾਓਗੇ ਤੇ ਬਰਫੀ ਬਹੁਤ ਹੀ ਆਸਾਨੀ ਨਾਲ ਵਿੱਚੋਂ ਨਿਕਲ ਜਾਂਦੀ ਆ, ਪਰ ਜੇਕਰ ਇਸ ਤਰੀਕੇ ਨਾਲ ਦੇਸੀ ਘਿਓ ਲਾਉਣਾ ਹੈ ਤੇ ਥੋੜ੍ਹਾ ਜਿਹਾ ਥਾਲੀ ਨੂੰ ਗਰਮ ਕਰਕੇ ਫਿਰ ਹੀ ਇਹਦੇ ਵਿੱਚੋਂ ਪੀਸ ਕੱਢਿਓ। ਬਰਫੀ ਕੱਢਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਥਾਲੀ ਦੇ ਵਿੱਚ ਫੈਲਾ ਦਾਂਗੇ। ਤੁਸੀਂ ਦੇਖੋ ਬਰਫੀ ਕਿੰਨੀ ਜ਼ਿਆਦਾ ਦੇਖਣ ਤੋਂ ਹੀ ਵਧੀਆ ਲੱਗਦੀ ਪਈ ਆ। ਇੱਕ ਜਦੋਂ ਆਪਾਂ ਮਿਲਕ ਪਾਊਡਰ ਨੂੰ ਚਾਸ਼ਨੀ 'ਚ ਮਿਲਾਉਂਦੇ ਸਮੇਂ ਲਗਾਤਾਰ ਹਿਲਾਉਂਦੇ ਆ ਘੱਟ ਫਲੇਮ ਦੇ ਉੱਤੇ, ਤੇ ਬਰਫੀ ਦਾ ਕਲਰ ਜਿਹੜਾ ਉਹ ਇਸੇ ਤਰੀਕੇ ਦਾ ਵਾਈਟ ਹੀ ਰਹਿੰਦਾ ਹੈ, ਜੋ ਕਿ ਦੇਖਣ ਵਿੱਚ ਵੀ ਬਹੁਤ ਵਧੀਆ ਲੱਗਦਾ ਹੈ। ਹੁਣ ਇੱਥੇ ਆਪਾਂ ਬਰਫੀ ਦਾ ਡੋ ਥੋੜ੍ਹਾ ਜਿਹਾ ਹੱਥ ਵਿੱਚ ਲੈ ਕੇ ਵੀ ਦੇਖ ਸਕਦੇ ਹਾਂ। ਜੇਕਰ ਉਹ ਨਹੀਂ ਚਿਪਕਦਾ ਤੇ ਸਮਝੋ ਬਰਫੀ ਬਹੁਤ ਵਧੀਆ ਸੈੱਟ ਹੋਵੇਗੀ ਤੇ ਬਰਫੀ ਨੂੰ ਸੈੱਟ ਹੋਣ ਵਾਸਤੇ 2 ਤੋਂ 2.5 ਘੰਟੇ ਜਿੰਨਾ ਸਮਾਂ ਲੱਗ ਜਾਂਦਾ ਹੈ। ਪੂਰੇ 2 ਘੰਟੇ ਮੈਂ ਬਰਫੀ ਨੂੰ ਰੱਖਿਆ ਸੀ ਤੇ ਪੂਰੀ ਤਰ੍ਹਾਂ ਬਰਫੀ ਥਾਲੀ ਦੇ ਵਿੱਚ ਸੈੱਟ ਹੋ ਗਈ ਆ ਤੇ ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ। ਜਿਸ ਵੀ ਸ਼ੇਪ ਵਿੱਚ ਤੁਸੀਂ ਚਾਹੋ ਇਹਦੇ ਪੀਸ ਕੱਟ ਸਕਦੇ ਜੇ ਤੇ ਕੱਟਣ ਤੋਂ ਹੀ ਤੁਹਾਨੂੰ ਲੱਗਦਾ ਹੋਏਗਾ ਕਿ ਬਰਫੀ ਕਿੰਨੀ ਜ਼ਿਆਦਾ ਸੌਫਟ ਏ। ਤੁਸੀਂ ਘਰ ਵਿੱਚ ਹੀ 10-15 ਮਿੰਟਾਂ ਦੇ ਵਿੱਚ ਇਹ ਬਰਫੀ ਨੂੰ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਹਰ ਵਾਰ ਬਣਾਉਣਾ ਇਹਨੂੰ ਪਸੰਦ ਕਰੋਗੇ। ਬਰਫੀ ਦੇ ਸਾਰੇ ਪੀਸ ਮੈਂ ਕੱਟ ਕਰ ਲਏ ਸੀ। ਬਰਫੀ ਦੇਖਣ ਵਿੱਚ ਹੀ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਆ ਤੇ ਇਹ ਬਣੀ ਵੀ ਬਹੁਤ ਵਧੀਆ ਤੇ ਸੌਫਟ ਸੀ। ਮੈਂ ਥਾਲੀ ਵਿੱਚ ਬਰਫੀ ਸੈੱਟ ਕੀਤੀ ਸੀ, ਇਸ ਕਰਕੇ ਇਹਦੇ ਜੋ ਕਿਨਾਰੇ ਨੇ ਉਹ ਥੋੜ੍ਹੇ ਆਪਣੇ ਸੈੱਟ ਨਹੀਂ ਬਣੇ, ਪਰ ਤੁਸੀਂ ਟਰੇ ਵਿੱਚ ਸੈੱਟ ਕਰੋਗੇ ਤੇ ਸਾਰੀ ਬਰਫੀ ਇੱਕਦਮ ਵਧੀਆ ਸੈੱਟ ਹੋਏਗੀ।
ਬਹੁਤ ਘੱਟ ਸਮੇਂ ਦੇ ਵਿੱਚ ਇੱਕਦਮ ਨਰਮ ਮੁਲਾਇਮ ਜਿਹੀ ਬਰਫ਼ੀ ਆਪਾਂ ਘਰ ਵਿੱਚ ਤਿਆਰ ਕਰ ਸਕਦੇ ਹਾਂ। ਬਰਫ਼ੀ ਦੇ ਪੀਸ ਵੀ ਇੱਕਦਮ ਵਧੀਆ ਸੈੱਟ ਹੋ ਗਏ ਸੀ। ਬਸ ਤੁਸੀਂ ਇਸੇ ਹੀ ਤਰ੍ਹਾਂ ਹਰ ਇੱਕ ਚੀਜ਼ ਪੂਰੇ ਮਾਪ ਨਾਲ ਪਾਇਓ ਤੇ ਬਰਫ਼ੀ ਇੱਕਦਮ ਵਧੀਆ ਬਣੇਗੀ। ਬਾਕੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੋਈ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ।